ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਘੈਂਟ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੀ ਕੋਠੀ ਲੈ ਕੇ ਆਏ ਹਾਂ ਜੀ। ਆਰਮੀ ਪਰਸਨ ਦੀ ਕੋਠੀ ਹੈ ਬਾਈ ਜੀ, ਅਠਾਰਾਂ ਫੁੱਟੇ ਰੋਡ ਤੇ ਹੈ। ਸਾਰਾ ਕੁਝ ਸਾਰੀ ਵੀਡੀਓ ਵਿੱਚ ਦੱਸਿਆ ਹੋਇਆ, ਕੱਲਾ ਕੱਲਾ ਕਮਰਾ, ਕਿੰਨੇ ਕਮਰੇ ਨੇ, ਕਿੱਡਾ ਵਿਹੜਾ, ਕਿੰਨੇ ਸਕੁਅਰ ਫੁੱਟ 'ਚ ਬਣੀ ਹੋਈ ਹੈ ਜੀ। ਬਹੁਤ ਸੋਹਣੀ ਕੋਠੀ ਹੈ ਜੀ ਤੇ ਬਹੁਤ ਵਧੀਆ ਰੇਟ ਦੇ ਉੱਤੇ ਵਿਕਾਊ ਆਈ ਹੈ ਜੀ। ਸਾਰੀ ਆਪਾਂ ਵੀਡੀਓ ਦਿਖਾਵਾਂਗੇ। ਲੋ ਬਾਈ ਜੀ, ਆਪਾਂ ਸੜਕ ਤੋਂ ਅੰਦਰ ਚੱਲੇ ਆ ਤੇ ਆਪਣਾ ਐਡ ਕਰਵਾਉਣ ਲਈ WhatsApp number screen ਤੇ ਤਾਂ ਚੱਲ ਰਿਹਾ। ਇਹ ਨੰਬਰ ਤੇ ਸਾਨੂੰ ਤੁਸੀਂ, ਜੇ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਕੋਠੀ, ਪਲਾਟ, ਜ਼ਮੀਨਾਂ ਦੀ, ਤਾਂ ਸਾਨੂੰ ਦਿੱਤੇ ਨੰਬਰ ਤੇ ਸਾਨੂੰ ਸੱਤ ਅੱਠ ਮਿੰਟਾਂ ਦੀ ਇਸੇ ਤਰ੍ਹਾਂ ਵੀਡੀਓ ਬਣਾ ਕੇ ਭੇਜ ਦਿਓ। ਸਾਰੀ ਜਾਣਕਾਰੀ ਦੇ ਨਾਲ ਤੁਹਾਡੀ ਐਡ ਵੀ ਅਸੀਂ ਆਪਦੇ ਪਲੇਟਫਾਰਮ ਤੇ ਲਾ ਦਿਆਂਗੇ ਜੀ। ਸੋ ਆਪਾਂ ਵੀਡੀਓ ਕਰ ਲਈ ਸਟਾਰਟ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਬਾਈ, ਕੋਠੀ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਲੋਕੇਸ਼ਨ ਬਹੁਤ ਜ਼ਿਆਦਾ ਸੋਹਣੀ ਹੈ ਬਾਈ, ਪਿੰਡ ਤੋਂ ਬਾਹਰ-ਬਾਹਰ ਬਣੀ ਹੋਈ ਹੈ। ਬਹੁਤ ਸੋਹਣੀ ਲੋਕੇਸ਼ਨ ਦੇ ਉੱਪਰ ਸਿੱਧੀ ਰੋਡ ਦੇ ਉੱਪਰ ਕੋਠੀ ਲੱਗਦੀ ਹੈ ਬਾਈ ਜੀ। ਅਠਾਰਾਂ ਫੁੱਟ ਰੋਡ ਦੇ ਉੱਪਰ ਕੋਠੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਕੋਠੀ ਤੁਹਾਨੂੰ ਮੈਂ ਪਹਿਲਾਂ ਦੱਸ ਦਿਆਂ ਬਾਈ, ਲਗਭਗ ਕੋਠੀ ਕੰਪਲੀਟ ਹੀ ਹੈ। ਜਿਹੜੇ ਵੀ ਵੀਰ ਲੈਣਗੇ ਉਹਨਾਂ ਨੂੰ ਮਾੜਾ ਮੋਟਾ ਜੋ ਵੀ ਕੰਮ ਰਹਿ ਗਿਆ ਬਾਈ ਕੰਪਲੀਟ ਕਰਵਾ ਕੇ ਦੇ ਦੇਣਗੇ, ਠੀਕ ਹੈ ਜੀ। ਵਧੀਆ ਬੰਦਿਆਂ ਦੀ ਕੋਠੀ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਬਾਈ ਜੀ। ਆਰਮੀ ਪਰਸਨ ਹੈ। ਵੇਚਣ ਦਾ ਕਾਰਨ ਇਹ ਹੈ, ਬਾਈ ਕਹਿੰਦਾ ਵੀ ਸਾਨੂੰ ਜਿਹੜੀ ਜੌਬ ਦੇ ਕਰਕੇ ਬਾਰ-ਬਾਰ ਜਾਣਾ ਪੈਂਦਾ, ਤਾਂ ਕਰਕੇ ਫੈਮਿਲੀ ਹੈ ਜਿਹੜੀ ਉਹ ਆਪਦੇ ਨਾਲ ਲੈ ਕੇ ਜਾਣਗੇ ਵੀਰ ਹੋਰੀ, ਇਸ ਕਰਕੇ ਕੋਠੀ ਸੇਲ ਕਰ ਰਹੇ ਨੇ। ਫਰੰਟ ਦੇ ਉੱਤੇ ਤੁਸੀਂ ਇੱਕ ਦੇਖ ਸਕਦੇ ਹੋ ਬਾਈ ਬੈਠਕ ਬਣੀ ਹੋਈ ਹੈ। ਬੈਠਕ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਬਾਥਰੂਮ ਵਗੈਰਾ ਬਣਾਏ ਹੋਏ ਨੇ ਇਹਨਾਂ ਨੇ। ਇਹ ਸੈਪਰੇਟ ਹੋ ਗਿਆ ਬਾਈ ਜੀ, ਬਾਕੀ ਇਲਾਕਾ ਤੁਸੀਂ ਵਿੱਚ ਵੀ ਬਾਥਰੂਮ ਮਿਲਣਗੇ ਦੇਖਣ ਨੂੰ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਰਾਹ ਦੇ ਉੱਪਰ ਆ ਗਿਆ। ਇਹ ਵੀ ਡਰਾਇੰਗ ਰੂਮ ਵਜੋਂ ਵਰਤੀ ਜਾਂਦੀ ਹੈ, ਪਰ ਆਪਣੇ ਹਨਾ ਨਾਰਮਲ ਇਹਨੂੰ ਬੈਠਕ ਕਹਿ ਦਿੰਦੇ ਆਪਾਂ, ਪਰ ਇਹ ਬਾਹਰਲਾ ਬੈੱਡਰੂਮ ਜਾਣੀ ਕਿ ਡਰਾਇੰਗ ਰੂਮ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਇਹਦੇ ਵਿੱਚ ਵੀ ਜਿਹੜੀ ਫਲੋਰ ਟਾਇਲ ਵਗੈਰਾ ਲੱਗੀ ਹੋਈ ਹੈ, ਸਾਰੀ ਕੋਠੀ ਨੂੰ ਪਲਸਤਰ ਵਗੈਰਾ ਸਾਰਾ ਕੁਝ ਹੋਇਆ ਹੋਇਆ। ਕੱਲੀ ਕੱਲੀ ਚੀਜ਼ ਦੀ ਡਿਟੇਲ ਦੱਸਦੇ ਆ ਬਾਈ ਜੀ ਤੁਹਾਨੂੰ, ਏਰੀਆ ਕਿਹੜਾ ਪੈ ਜਾਂਦਾ, ਪਿੰਡ ਕਿਹੜਾ ਪੈਂਦਾ ਜੀ ਤੇ ਕਿੰਨੇ ਚ ਇਹ ਕੋਠੀ ਜਿਹੜੀ ਆ, ਕੱਲੀ ਕੱਲੀ ਚੀਜ਼ ਨਾਲ ਬਣੇ ਰਹੋ। ਤੇ ਵੀਡੀਓ ਜੇ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ ਤੁਹਾਨੂੰ ਕਿਹੜੇ ਇਲਾਕੇ ਦੀ ਕੋਠੀ ਚਾਹੀਦੀ ਹੈ। ਆਪਾਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਆ ਦੀ ਲੈ ਕੇ ਹਾਜ਼ਰ ਹੋਈਏ। ਤੁਸੀਂ ਦੇਖ ਸਕਦੇ ਹੋ ਵੀ ਬਾਥਰੂਮ ਦੇ ਵਿੱਚ ਜਿਹੜਾ ਟਾਇਲ ਵਗੈਰਾ ਦਾ ਕੰਮ ਕੀਤਾ ਹੋਇਆ ਬਾਈ ਜੀ, ਸਾਰਾ ਇੱਕ ਨੰਬਰ ਕੀਤਾ, ਟੂਟੀਆਂ ਵਗੈਰਾ ਲੱਗੀਆਂ ਹੋਈਆਂ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਫਿਟਿੰਗ ਹਰੇਕ ਚੀਜ਼ ਦੀ ਕਰਵਾਈ ਗਈ ਹੈ, ਹਰ ਇੱਕ ਚੀਜ਼ ਵਧੀਆ ਤੁਸੀਂ ਚੈੱਕ ਕਰ ਸਕਦੇ ਹੋ। ਅਲਮੂਨੀਅਮ ਦੇ ਗੇਟ ਲੱਗੇ ਹੋਏ ਨੇ ਬਾਈ ਜੀ, ਟੂਟੀਆਂ ਵਗੈਰਾ ਦਾ ਕੰਮ ਕੀਤਾ ਹੋਇਆ, ਟਾਇਲ ਦਾ ਸਾਰਾ ਕੰਮ ਵਧੀਆ ਕੀਤਾ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਵਾਲੇ ਜਿਹੜੇ ਗੇਟ ਹੈ ਹਨਾ, ਤੇ ਇਹ ਵੀ ਅਲਮੂਨੀਅਮ ਦੇ ਤਿਆਰ ਕਰਵਾਏ ਗਏ ਨੇ। ਜਾਣੀ ਕਿ ਬਾਹਰੋਂ ਤੁਸੀਂ ਦੇਖ ਲਓ ਵੀ ਬਾਹਰਲਾ ਬਾਥਰੂਮ ਹੀ ਇੰਨਾ ਵਧੀਆ ਹੈ ਨਾ ਬਾਈ ਹੋਰਾਂ ਨੇ ਬਣਾ ਰੱਖਿਆ, ਤਾਂ ਵਿੱਚ ਤੁਹਾਨੂੰ ਹੋਰ ਵੀ ਬਹੁਤ ਘੈਂਟ ਘੈਂਟ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇਹ ਸਪੇਸ ਇਹਨਾਂ ਨੇ ਗੀਜ਼ਰ ਵਗੈਰਾ ਲਾ ਰੱਖਿਆ, ਇੱਥੇ ਤੁਸੀਂ ਵਾਸ਼ਿੰਗ ਮਸ਼ੀਨ ਵਗੈਰਾ ਆਪਦੀ ਧਰ ਸਕਦੇ ਹੋ ਹਨਾ। ਤੇ ਇਹ ਵੀ ਸਪੇਸ ਦਿੱਤਾ ਹੋਇਆ ਜੀ। ਤੇ ਇੱਧਰ ਵੀ ਤੁਹਾਨੂੰ ਇੱਕ ਲੈਟਰਿੰਗ ਮਿਲ ਜੂਗਾ, ਇੱਕ ਸਾਈਡ ਬਾਥਰੂਮ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਇਹ ਘਰ ਤੋਂ ਬਾਈ ਜੀ ਸੈਪਰੇਟ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਬਾਕੀ ਸਾਰਾ ਕੁਝ ਅੰਦਰ ਵੀ ਮਿਲ ਜੂਗਾ। ਤੇ ਇਹ ਸੈਪਰੇਟ ਹਨਾ, ਆਪਣੇ ਨਾਰਮਲੀ ਪਿੰਡਾਂ ਦੇ ਵਿੱਚ ਅਲੱਗ-ਅਲੱਗ ਬਣਾਏ ਜਾਂਦੇ ਨੇ, ਤੇ ਉਹ ਤੁਸੀਂ ਚੈੱਕ ਕਰ ਲਓ ਬਾਈ ਜੀ। ਇਹ ਸਾਰਾ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਜ਼ਿਆਦਾ ਵਧੀਆ ਘੈਂਟ ਬਣਿਆ ਹੋਇਆ। ਤੇ ਇਹਦੇ ਅੱਗੋਂ ਤੱਕ ਛੱਤ ਪਾਈ ਹੋਈ ਹੈ, ਜਾਣੀ ਕਿ ਮੀਂਹ ਕਣੀ ਦੇ ਵਿੱਚ ਹਨਾ ਵੀ ਕੋਈ ਸਮੱਸਿਆ ਨਾ ਆਪਾਂ ਨੂੰ ਆਵੇ।
ਤੇ ਹੁਣ ਆਪਾਂ ਤੁਹਾਨੂੰ ਕੋਠੀ ਦਿਖਾਵਾਂਗੇ ਤੇ ਜਗ੍ਹਾ ਦੱਸ ਦਈਏ ਬਾਈ ਜੀ ਵੀ ਕਿੰਨੇ ਜਗ੍ਹਾ ਦੇ ਵਿੱਚ ਇਹ ਬਣੀ ਹੋਈ ਹੈ। ਕੁੱਲ ਜਿਹੜੀ ਕੋਠੀ ਬਣੀ ਆ ਬਾਈ ਜੀ, ਦੋ ਕਨਾਲ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਬਾਉਂਡਰੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਸਾਈਡਾਂ ਦੇ ਉੱਪਰ ਜਗ੍ਹਾ ਛੱਡ ਕੇ ਬਣਾਈ ਗਈ ਹੈ। ਡਬਲ ਸਟੋਰੀ ਕੋਠੀ ਤੁਹਾਨੂੰ ਦੇਖਣ ਨੂੰ ਮਿਲ ਜਾਊਗੀ। ਥੱਲੇ ਆਪਣਾ ਫਲੋਰ ਦੀ ਗੱਲ ਕਰੀਏ ਤਾਂ ਬਾਈ ਜੀ, ਜਿਹੜਾ ਥੱਲੜਾ ਫਲੋਰ ਬਣਾਇਆ ਗਿਆ ਸਤਾਰਾਂ ਸੌ ਸਕੁਅਰ ਫੁੱਟ ਦੇ ਵਿੱਚ ਬਣਾਇਆ ਗਿਆ ਤੇ ਜਿਹੜਾ ਉੱਪਰ ਛਤਾ ਕੀਤਾ ਗਿਆ ਬਾਈ ਜੀ, ਉਹ ਅੱਠ ਸੌ ਸਕੁਅਰ ਫੁੱਟ ਉੱਪਰ ਛਤਾ ਕੀਤਾ ਗਿਆ ਜੀ। ਸਾਹਮਣੇ ਤੁਸੀਂ ਪੋਰਚ ਏਰੀਆ ਦੇਖ ਸਕਦੇ ਹੋ ਬਾਈ ਜੀ, ਪੋਰਚ ਏਰੀਆ ਚੈੱਕ ਕਰ ਲਓ ਤੁਸੀਂ, ਗੱਡੀ ਲੱਗਦੀ ਹੈ ਤੇ ਸਾਹਮਣੇ ਮੇਨ ਗੇਟ ਹੈ ਜੀ। ਤੇ ਬਣਤਰ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਬਾਈ ਜੀ। ਇਹ ਮਾਡਰਨ ਪਲੱਸ ਕਲਾਸਿਕ ਦਾ ਮਿਸ਼ਰਣ ਜਾਂ ਬਣਾ ਕੇ ਕੋਠੀ ਬਹੁਤ ਘੈਂਟ ਤਿਆਰ ਕੀਤੀ ਗਈ ਹੈ ਜੀ। ਤੇ ਇੱਥੋਂ ਆਪਾਂ ਐਂਟਰੀ ਲੈ ਲਾਂਗੇ ਘਰ ਦੀ, ਆਪਾਂ ਚੈੱਕ ਕਰ ਲਓ ਬਾਈ ਜੀ ਤੁਸੀਂ, ਇੱਥੋਂ ਐਂਟਰੀ ਹੋ ਜੂਗੀ। ਅੱਗੇ ਵੀ ਤੁਸੀਂ ਦੇਖੋ ਵੀ ਫੁੱਲ ਘੈਂਟ ਹਨਾ, ਸਾਰੇ ਘਰ ਦੇ ਵਿੱਚ ਲੌਕ ਟਾਇਲ ਦਾ ਜਿਹੜਾ ਕੰਮ ਕਰਵਾਇਆ ਗਿਆ। ਜੋ ਵੀ ਮਾਈਨਰ ਕੰਮ ਰਹਿੰਦੇ ਨੇ ਬਾਈ ਜੀ ਕਰਾਉਣ ਵਾਲੇ, ਉਹ ਮਾਲਕ ਵੀਰ ਕਹਿੰਦੇ ਸੀ ਕਰਵਾ ਕੇ ਦੇ ਦਿਆਂਗੇ ਭਾਈ। ਤੇ ਬਾਕੀ ਹਰ ਇੱਕ ਚੀਜ਼ ਦੀ ਕੋਈ ਵੀ ਜਿਹੜੀ ਕਮੀ ਪੇਸ਼ੀ ਇਹਨਾਂ ਨੇ ਛੱਡੀ ਨਹੀਂ, ਹਰ ਇੱਕ ਚੀਜ਼ ਪ੍ਰੋਪਰ ਤੁਹਾਨੂੰ ਘੈਂਟ ਮੁਕੰਮਲ ਦੇਖਣ ਨੂੰ ਮਿਲ ਜੂਗੀ। ਆ ਤੁਸੀਂ ਦੇਖ ਸਕਦੇ ਹੋ ਬਾਈ ਜੀ, ਦੂਰੇ ਦੂਰੇ ਗੇਟਾਂ ਦਾ ਕੰਮ ਕਰਵਾ ਰੱਖਿਆ। ਜਾਲੀ ਵਾਲਾ ਗੇਟ ਤੁਹਾਨੂੰ ਅਲੱਗ ਮਿਲੂਗਾ, ਦੂਸਰੇ ਗੇਟ ਅਲੱਗ ਮਿਲਣਗੇ। ਲਾਈਟਿੰਗ ਦਾ ਕੰਮ ਬਾਈ ਜੀ ਇੱਕ ਨੰਬਰ ਕਰਵਾਇਆ ਗਿਆ ਸਾਰਾ, ਬਹੁਤ ਵਧੀਆ ਵਧੀਆ ਐਡਜਸਟਮੈਂਟ ਕਰਵਾ ਕੇ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਲਓ ਬਾਈ, ਡਰਾਇੰਗ ਰੂਮ ਆ ਗਿਆ ਆਪਣਾ। ਐਂਟਰ ਹੁੰਦੇ ਹੀ ਬਾਈ ਜੀ ਆਪਣੇ ਤੁਹਾਨੂੰ ਸਭ ਤੋਂ ਪਹਿਲਾਂ ਡਰਾਇੰਗ ਰੂਮ ਦੇਖਣ ਨੂੰ ਮਿਲ ਜੂਗਾ। ਪੂਰਾ ਖੁੱਲਾ ਡੁੱਲਾ ਡਰਾਇੰਗ ਰੂਮ ਹੈ ਬਾਈ ਜੀ। ਲਾਈਟਿੰਗ ਵਗੈਰਾ ਦਾ ਕੰਮ ਹੋ ਚੁੱਕਿਆ, ਕਲਰ ਵਗੈਰਾ ਬਾਈ ਹਨਾ ਤੁਸੀਂ ਆਪਦੇ ਅਕੋਰਡਿੰਗ ਕਰਵਾ ਵੀ ਸਕਦੇ ਹੋ। ਜੋ ਵੀ ਕੰਮ ਨੇ ਉਹ ਬਾਕੀ ਇਹ ਕਰਵਾ ਕੇ ਬਾਈ ਹੋਰੀ ਦੇ ਦੇਣਗੇ। ਤੇ ਚੈੱਕ ਕਰ ਲਓ, ਫਲੋਰ ਟਾਇਲ ਵਗੈਰਾ ਲੱਗੀ ਹੋਈ ਹੈ ਜੀ। ਤੇ ਨੈਕਸਟ ਆਪਾਂ ਕਮਰੇ ਵਿੱਚ ਚੱਲਦੇ ਹਾਂ। ਵੀਡੀਓ ਨੂੰ ਨਾਲ ਦੀ ਨਾਲ ਬਾਈ ਜੀ ਤੁਸੀਂ ਨਾਲ ਤਾਂ ਦੇਖੀ ਚੱਲੋ, ਨਾਲੇ ਸ਼ੇਅਰ ਕਰੀ ਚੱਲੋ। ਤੇ ਕੋਈ ਵੀ ਚੀਜ਼ ਜੇ ਪੁੱਛਣੀ ਗਿੱਛਣੀ ਹੋਵੇ ਤਾਂ ਮਾਲਕਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਵੀਡੀਓ ਦੇ ਐਂਡ ਤੱਕ, ਤੁਸੀਂ ਉਹਨਾਂ ਤੋਂ ਸੋ ਕੁਝ ਵੀ ਪੁੱਛ ਸਕਦੇ ਹੋ। ਤੇ ਐਡ ਕਰਵਾਉਣ ਲਈ ਸਾਡਾ WhatsApp number ਉੱਪਰ ਦਿੱਤਾ ਗਿਆ ਜੀ। ਆਹ ਪੌੜੀਆਂ ਥੱਲੇ ਬਾਈ ਜੀ ਸਪੇਸ ਹੈ ਜਿਹੜਾ ਇਹ ਵੀ ਯੂਜ਼ ਕੀਤਾ ਗਿਆ, ਤੁਸੀਂ ਚੈੱਕ ਕਰ ਲਓ। ਇਹ ਸਪੇਸ ਤੁਸੀਂ ਆਪਦੇ ਅਕੋਰਡਿੰਗ ਕੁਝ ਵੀ ਲਗਾਉਣਾ ਇੱਥੇ ਕਰ ਸਕਦੇ ਹੋ, ਪਰ ਵਧੀਆ ਖੁੱਲਾ ਡੁੱਲਾ ਸਪੇਸ ਹੈ ਜਿਹੜਾ ਇੱਥੇ ਛੱਡਿਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਹਰ ਤਰ੍ਹਾਂ ਦੇ ਪੁਆਇੰਟ ਹੈ ਜਿਹੜੇ ਇਲੈਕਟ੍ਰੀਸ਼ਨ ਦੇ ਹਨਾ ਹਰ ਇੱਕ ਜਗ੍ਹਾ ਦੇ ਵਿੱਚ ਦਿੱਤੇ ਗਏ ਨੇ ਤੇ ਬਹੁਤ ਵਧੀਆ ਡਿਜ਼ਾਈਨ ਹੈ ਜਿਹੜੀ ਕੋਠੀ ਕੀਤੀ ਗਈ ਹੈ, ਠੀਕ ਹੈ ਜੀ। ਤੇ ਇੱਧਰ ਤੁਸੀਂ ਚੈੱਕ ਕਰ ਲਓ ਬਾਈ ਜੀ, ਇੱਧਰ ਇੱਕ ਰੂਮ ਬਣਿਆ ਹੋਇਆ ਫਰੰਟ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਬੈੱਡਰੂਮ ਤੁਸੀਂ ਚੈੱਕ ਕਰ ਲਓ ਬਾਈ ਇਹ, ਤੇ ਖੁੱਲਾ ਡੁੱਲਾ ਜਿਹੜਾ ਇਹਦਾ ਵਿੰਡੋ ਆ ਬਾਈ ਉਹ ਵੀ ਦਿੱਤੀ ਗਈਆਂ ਹਨਾ, ਸਾਰਾ ਕੁਝ ਮੁਕੰਮਲ ਹੈ ਕੰਮ ਤੇ ਚੈੱਕ ਕਰ ਲਓ। ਤੇ ਜੋ ਵੀ ਤੁਹਾਨੂੰ ਮੈਂ ਦੱਸਿਆ ਬਾਈ ਸਟਾਰਟਿੰਗ 'ਚ ਮੈਂ ਦੱਸ ਹੀ ਰਿਹਾ ਵੀ ਜੋ ਵੀ ਕੰਮ ਰਹਿੰਦਾ ਬਾਈ ਕੰਪਲੀਟ ਕਰਵਾ ਕੇ ਦੇਣਗੇ ਤੁਹਾਨੂੰ, ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਊਗਾ ਜੋ ਅਨਕੰਪਲੀਟ ਮਿਲੂਗਾ। ਤੇ ਗੇਟ ਚੈੱਕ ਕਰ ਲਓ ਬਾਈ, ਲੋਕ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਘੈਂਟ ਲੱਗੇ ਹੋਏ ਨੇ। ਤੇ ਲੋਕੇਸ਼ਨ ਦੀ ਗੱਲ ਕਰ ਲਈਏ, ਮੈਂ ਦੱਸਿਆ ਸੀ ਬਾਈ ਆਰਮੀ ਪਰਸਨ ਦੀ ਬਾਈ ਇਹ ਕੋਠੀ ਹੈ, ਜੋ ਵੇਚਣ ਦਾ ਕਾਰਨ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਵੀ ਇਹਨੇ ਆਪਦੀ ਫੈਮਿਲੀ ਲੈ ਕੇ ਵੀਰ ਨੇ ਤੇ ਬਾਹਰ ਜਾਣਾ ਬਾਈ, ਤੇ ਇਸੇ ਕਰਕੇ ਕੋਠੀ ਵਿਕਾਊ ਆ ਹਨਾ। ਰੇਟ ਭਾਅ ਬਹੁਤ ਵਧੀਆ ਦੇ ਵਿੱਚ ਵਿਕਾਊ ਹੈ। ਤੇ ਲੋਕੇਸ਼ਨ ਦੀ ਗੱਲ ਵੀ ਕਰਾਂਗੇ ਆਪਾਂ ਬਾਈ ਜੀ, ਅਠਾਰਾਂ ਫੁੱਟੇ ਰੋਡ ਦੇ ਉੱਪਰ ਇਹ ਕੋਠੀ ਲੱਗਦੀ ਆ ਤੇ ਜ਼ਿਲ੍ਹਾ ਫਰੀਦਕੋਟ ਤੋਂ ਵੀਹ ਕਿਲੋਮੀਟਰ ਪੈ ਜਾਂਦੀ ਹੈ ਬਈ। ਕੋਠੀ ਦੀ ਲੋਕੇਸ਼ਨ ਬਹੁਤ ਜ਼ਿਆਦਾ ਸੋਹਣੀ ਆ। ਤੇ ਆ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਨਾਲ ਦੀ ਨਾਲ ਬਾਥਰੂਮ ਤੁਸੀਂ ਚੈੱਕ ਕਰ ਲਓ ਬਾਈ ਜੀ, ਬਹੁਤ ਸੋਹਣਾ ਬਾਥਰੂਮ ਹੈ, ਇਹ ਅੰਦਰਲਾ ਬਾਥਰੂਮ ਆ ਗਿਆ ਜੀ, ਚੈੱਕ ਕਰ ਸਕਦੇ ਹੋ। ਫਲੋਰ ਟਾਇਲ ਦਾ ਕੰਮ ਕੀਤਾ ਹੋਇਆ, ਐਡਜਸਟ ਫੈਨ ਹਨਾ ਵੀ ਦਿੱਤਾ ਹੋਇਆ ਬਾਹਰਲੇ ਸਾਈਡ ਤੇ ਚੈੱਕ ਕਰ ਸਕਦੇ ਹੋ। ਗੇਟ ਵਗੈਰਾ ਬਾਈ ਜੀ ਸਾਰੇ ਇੱਕੋ ਜਿਹੇ ਗੇਟ ਲੱਗੇ ਗਏ ਨੇ, ਤੇ ਉਹ ਵੀ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ।
ਕੋਠੀ ਦੀ ਲੋਕੇਸ਼ਨ ਆਪਾਂ ਬਹੁਤ ਜ਼ਿਆਦਾ ਸੋਹਣੀ ਹੈ ਬਾਈ, ਜ਼ਿਲ੍ਹਾ ਫਰੀਦਕੋਟ ਤੋਂ ਵੀਹ ਕਿਲੋਮੀਟਰ ਦੂਰ ਪੈ ਜਾਂਦੀ ਹੈ ਬਾਈ ਜੀ ਇਹ। ਬਠਿੰਡਾ ਸ਼ਹਿਰ ਤੋਂ ਪੰਜਾਹ ਕਿਲੋਮੀਟਰ ਪੈ ਜਾਂਦੀ ਤੇ ਮੁਕਤਸਰ ਦੀ ਗੱਲ ਕਰੀਏ ਤਾਂ ਤੀਹ ਕਿਲੋਮੀਟਰ ਉੱਥੋਂ ਦੇਖਣ ਨੂੰ ਮਿਲ ਜਾਂਦੀ ਹੈ। ਬਹੁਤ ਸੋਹਣੀ ਲੋਕੇਸ਼ਨ ਦੇ ਉੱਪਰ ਪੈ ਜਾਂਦੀ ਹੈ ਕੋਠੀ ਜੀ। ਪਿੰਡੋਂ ਬਾਹਰ-ਬਾਹਰ ਬਣੀ ਹੋਈ ਹੈ, ਪਿੰਡ ਦੀ ਫਿਰਨੀ ਤੋਂ ਥੋੜ੍ਹਾ ਜਿਹਾ ਦੂਰ ਰੋਡ ਦੇ ਉੱਪਰ ਬਣਾਈ ਗਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਥਾਂ ਥਾਂ ਦੇ ਉੱਤੇ ਬਾਈ ਯੂਟੀਲਾਈਜ਼ ਕਰਕੇ ਸਟੋਰੇਜ ਨੂੰ ਥਾਂ ਬਣਾਏ ਗਏ ਹੈ ਨਾ, ਦਮਕੇ ਕਹਿ ਦਿੰਦੇ ਆਪਾਂ ਪਿੰਡਾਂ ਦੇ ਵਿੱਚ ਬਾਈ, ਉਹ ਵੀ ਕੋਠੀ ਦੇ ਵਿੱਚ ਥਾਂ ਥਾਂ ਤੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਆਹ ਬੈੱਡਰੂਮ ਤੁਸੀਂ ਚੈੱਕ ਕਰ ਲਓ ਬਾਈ ਜੀ, ਤਿੰਨ ਬੈੱਡਰੂਮ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਬਾਈ ਜੀ, ਇੱਕ ਰਸੋਈ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ, ਤੇ ਬਾਥਰੂਮ ਵਿੱਚ ਵੀ ਨੇ, ਬਾਹਰ ਵੀ ਤੁਹਾਨੂੰ ਮੈਂ ਦਿਖਾਈ ਦਿੱਤੇ ਬਾਈ, ਬਾਹਰ ਕਮਰਾ ਵੀ ਬਣਿਆ ਹੋਇਆ ਹਨਾ ਜੀ। ਤੇ ਬਾਕੀ ਸੋਹਣੀ ਬਹੁਤ ਜ਼ਿਆਦਾ ਆ ਬਾਈ ਜੀ, ਦੋ ਕਨਾਲਾਂ ਦੇ ਵਿੱਚ ਇਹ ਬਣਾਈ ਗਈ ਆ। ਆ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਅਟੈਚ ਹਨਾ ਬਾਥਰੂਮ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਤੇ ਬਹੁਤ ਵਧੀਆ ਕੋਠੀ ਜਾਣੀ ਕਿ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਹੁਣ ਆਪਾਂ ਕਰ ਲੈਂਦੇ ਹਾਂ ਬਾਈ ਲੋਕੇਸ਼ਨ ਦੀ ਗੱਲ। ਪਿੰਡ ਹੈਗਾ ਬਾਈ ਜੀ ਠਾੜਾ, ਠਾੜਾ ਤੋਂ ਮੌੜਾਂ ਵਾਲੇ ਰਾਹ ਦੇ ਉੱਪਰ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲ ਜੂਗੀ। ਪ੍ਰੋਪਰ ਇਹਨਾਂ ਦੀ ਜਿਹੜੀ ਮੇਨ ਲੋਕੇਸ਼ਨ ਆ ਬਾਈ ਜੀ, ਪਿੰਡ ਠਾੜਾ, ਠਾੜਾ ਤੋਂ ਮੌੜਾਂ ਵਾਲੇ ਰਾਹ ਦੇ ਉੱਪਰ ਜਿਹੜਾ ਅਠਾਰਾਂ ਫੁੱਟ ਵਾਲਾ ਰੋਡ ਆ ਬਾਈ ਜੀ, ਉਹਦੇ ਉੱਪਰ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲ ਜੂਗੀ। ਦੋ ਕਨਾਲ ਦੇ ਵਿੱਚ ਬਣੀ ਹੋਈ ਹੈ, ਬਹੁਤ ਜ਼ਬਰਦਸਤ ਕੋਠੀ ਹੈ ਬਾਈ ਜੀ। ਤੇ ਬਾਕੀ ਵੀਡੀਓ ਚੱਲ ਹੀ ਰਹੀ ਹੈ ਬਾਈ, ਕੱਲੀ ਕੱਲੀ ਡਿਟੇਲ ਮੈਂ ਤੁਹਾਨੂੰ ਦੱਸ ਹੀ ਰਿਹਾ। ਆ ਤੁਸੀਂ ਵਾਸ਼ਰੂਮ ਵਗੈਰਾ ਚੈੱਕ ਕਰ ਸਕਦੇ ਹੋ ਬਾਈ ਹਨਾ, ਸਾਰੇ ਕਮਰਿਆਂ ਦੇ ਨਾਲ ਵਧੀਆ ਵਾਸ਼ਰੂਮ ਤੁਹਾਨੂੰ ਸਾਰੇ ਅਟੈਚ ਮਿਲ ਜਾਣਗੇ। ਤੇ ਕੋਠੀ ਮੁਕੰਮਲ ਰੈਡੀ ਹੋ ਹੀ ਚੁੱਕੀ ਹੈ, ਮਾੜਾ ਮੋਟਾ ਮਾਈਨਰ ਕੰਮ ਉਹ ਵੀ ਕਰਵਾ ਦੇਣਗੇ ਵੀਰ ਹੋਰੀ। ਤੇ ਬਾਕੀ ਚੈੱਕ ਕਰ ਲਓ ਬਾਈ, ਸਪੇਸ ਬਹੁਤ ਖੁੱਲ੍ਹਾ ਡੁੱਲਾ ਸਪੇਸ ਮਿਲ ਜੂਗਾ। ਉੱਪਰਲਾ ਏਰੀਆ ਵੀ ਬਹੁਤ ਘੈਂਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਥੱਲੇ ਸਾਰੀ ਕੋਠੀ ਦੇ ਵਿੱਚ ਫਲੋਰ ਟਾਇਲ ਦਾ ਕੰਮ ਕੀਤਾ ਗਿਆ ਬਾਈ ਜੀ, ਟੂਟੀਆਂ ਵਗੈਰਾ ਦਾ ਸਾਰੀ ਕੋਠੀ ਦੇ ਵਿੱਚ ਕੰਮ ਹੋ ਚੁੱਕਿਆ, ਲਾਈਟਿੰਗ ਵਗੈਰਾ ਦਾ ਸਾਰੀ ਕੋਠੀ ਦੇ ਵਿੱਚ ਕੰਮ ਹੋ ਚੁੱਕਿਆ। ਲੌਬੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਕਿੰਨੀ ਖੁੱਲ੍ਹੀ ਡੁੱਲੀ ਲੌਬੀ ਬਣੀ ਹੋਈ ਹੈ। ਆ ਚੈੱਕ ਕਰ ਲਓ, ਪ੍ਰੋਪਰ ਲੌਬੀ ਦੀ ਲੋਕੇਸ਼ਨ ਮੈਂ ਤੁਹਾਨੂੰ ਦਿਖਾ ਦਿੱਤੀ ਹੈ ਬਾਈ ਜੀ। ਸਾਈਡ ਦੇ ਉੱਪਰੋਂ ਪੌੜੀਆਂ ਚੜ੍ਹਦੀਆਂ, ਪੌੜੀਆਂ ਦੇ ਉੱਪਰ ਵੀ ਟਾਇਲ ਵਗੈਰਾ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੇ ਵਧੀਆ ਰਸੋਈ ਆ ਬਾਈ ਜੀ, ਆ ਚੈੱਕ ਕਰ ਲਿਓ, ਤੁਹਾਨੂੰ ਰਸੋਈ ਵੀ ਆਪਾਂ ਦਿਖਾਵਾਂਗੇ। ਤੇ ਆਹ ਸਾਈਡ ਦੇ ਉੱਪਰ ਇਹਨਾਂ ਨੇ ਜਿਹੜਾ ਗੇਟ ਹਨਾ ਦਿੱਤਾ ਹੋਇਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਇਹ ਹੈਗਾ, ਤੁਸੀਂ ਚੈੱਕ ਕਰ ਲਓ ਬਾਈ ਜੀ। ਤੇ ਸਾਈਡ ਦੇ ਉੱਪਰ ਗੇਟ ਦਿੱਤਾ ਹੋਇਆ ਜਿਹੜਾ ਕਿ ਆਪਾਂ ਰਸੋਈ ਦੇ ਨਾਲ ਅਟੈਚ ਕਰਵਾ ਰੱਖਿਆ ਜੀ। ਆਹ ਰਸੋਈ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਇਹਨਾਂ ਨੇ ਸੈਲਫ ਪਵਾਈ ਹੋਈ ਹੈ। ਬਾਕੀ ਲੱਕੜ ਦਾ ਕੰਮ ਜਿਹੜਾ ਰਸੋਈ ਦੇ ਵਿੱਚ ਉਹ ਨਹੀਂ ਹੋਇਆ ਹੋਇਆ, ਉਹ ਤੁਸੀਂ ਆਪਦੇ ਅਕੋਰਡਿੰਗ ਬਾਈ ਕਿੱਦਾਂ ਵੀ ਕਰਵਾ ਸਕਦੇ ਹੋ। ਪਰ ਇਹ ਤੁਸੀਂ ਦੇਖ ਸਕਦੇ ਹੋ ਰਸੋਈ ਚੋਂ ਬਾਹਰਲੇ ਸਾਈਡ ਵੀ ਇਹਨਾਂ ਨੇ ਗੇਟ ਦਿੱਤਾ ਹੋਇਆ ਤੇ ਅੰਦਰਲੇ ਪਾਸੇ ਵੀ ਤੁਸੀਂ ਦੇਖਦੇ ਹੋ ਵੀ ਸਿੰਕ ਵਗੈਰਾ ਲੱਗੇ ਹੋਏ ਨੇ, ਪੱਥਰ ਵਗੈਰਾ ਲੱਗ ਚੁੱਕਿਆ, ਟਾਇਲ ਸਾਈਡ ਤੇ ਲੱਗ ਚੁੱਕੀ ਹੈ। ਤੇ ਨਾ ਹੀ ਤਾਂ ਥੱਲੋਂ ਭਰਾਈ ਗਈ ਹੈ ਬਾਈ ਜੀ, ਨਾ ਹੀ ਉੱਤੋਂ, ਤੁਸੀਂ ਉਹ ਆਪਦੇ ਅਕੋਰਡਿੰਗ ਜਿੱਦਾਂ ਵੀ ਭਰਾਉਣਾ ਚਾਹੁੰਦੇ ਹੋ ਭਰਾ ਸਕਦੇ ਹੋ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ, ਡਬਲ ਡਬਲ ਜਿਹੜੇ ਗੇਟ ਇਹ ਲੱਗੇ ਹੋਏ ਨੇ। ਤੇ ਆਹ ਤੁਸੀਂ ਕਰ ਲਓ। ਤੇ ਵਾਸ਼ਿੰਗ ਏਰੀਆ ਇਹਨਾਂ ਨੇ ਬਾਹਰ ਵੀ ਦਿੱਤਾ ਹੋਇਆ ਵੀ ਭਾਂਡੇ ਧੋਣ ਵਾਲਾ, ਤੇ ਇੱਥੇ ਵੀ ਸਿੰਕ ਹਨਾ, ਤੇ ਪੱਥਰ ਦੇ ਸਿੰਕ ਲਗਵਾਏ ਗਏ ਨੇ। ਤੇ ਇਹ ਵਾਸ਼ਿੰਗ ਏਰੀਆ, ਭਾਂਡੇ ਵਗੈਰਾ ਧੋਣੇ ਆ ਤੁਸੀਂ ਹਨਾ, ਜਾਣੀ ਕਿ ਵੈਟ ਕਿਚਨ ਬਾਹਰਲੇ ਪਾਸੇ ਤੁਹਾਨੂੰ ਮਿਲ ਜੂਗਾ, ਡਰਾਈ ਕਿਚਨ ਹਨਾ ਤੁਹਾਨੂੰ ਅੰਦਰਲੇ ਪਾਸੇ ਦੇਖਣ ਨੂੰ ਮਿਲ ਜੂਗਾ। ਤੇ ਇਹ ਕੁਝ ਬਾਹਰ ਦੀ ਲੋਕੇਸ਼ਨ ਆ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਰਸੋਈ ਦੇ ਵਿੱਚੋਂ ਵੀ ਗੇਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਲੌਬੀ ਦੇ ਵਿੱਚੋਂ ਵੀ ਗੇਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਇਹ ਦੋਨੇ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਸਪੇਸ ਜਾਣੀ ਬਾਈ ਕੋਠੀ ਦੇ ਚਾਰ ਚੁਫੇਰੇ ਤੁਹਾਨੂੰ ਖੁੱਲ੍ਹਾ ਡੁੱਲਾ ਸਪੇਸ ਮਿਲ ਜੂਗਾ।
ਜਾਣੀ ਕਿ ਤੁਸੀਂ ਦੋ ਚਾਰ ਕੋਈ ਪਸ਼ੂ ਵੀ ਰੱਖਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਆਪਦਾ ਹਨਾ ਪ੍ਰੋਪਰ ਇੱਥੇ ਰੱਖ ਸਕਦੇ ਹੋ। ਇਹਨਾਂ ਨੇ ਵੀ ਤੁਸੀਂ ਦੇਖੋ ਵੀ ਤੂੜੀ ਤਾੜੀ ਵਾਲੀ ਵੀ ਸਾਈਡ ਤੇ ਬਣਾ ਰੱਖੀ ਹੈ, ਇੱਥੇ ਤੁਸੀਂ ਪਸ਼ੂਆਂ ਨੂੰ ਵੀ ਆਪਦਾ ਸ਼ੈੱਡ ਵਗੈਰਾ ਜੋ ਵੀ ਪਾਉਣਾ ਉਹ ਪਾ ਸਕਦੇ ਹੋ। ਵੀਰ ਹੋਰੀ ਦਾ ਆਰਮੀ ਪਰਸਨ ਸੀ ਇਹ, ਮਤਲਬ ਕਿ ਰੱਖਦੇ ਨਹੀਂ ਹੈਗੇ। ਬਾਕੀ ਪੌਦੇ ਪੂਦੇ ਬਾਈ ਜੀ ਸਾਰਾ ਕੁਛ ਇਹਨਾਂ ਨੇ ਲੱਗਿਆ ਹੋਇਆ ਘਰ ਦੇ ਵਿੱਚ ਤੇ ਨਵਾਂ ਹੀ ਤਿਆਰ ਕਰਵਾਇਆ ਹੋਇਆ ਘਰ ਆ ਬਾਈ। ਕੰਮ ਹਜੇ ਚੱਲ ਹੀ ਰਿਹਾ, ਮਾੜਾ ਮੋਟਾ ਕੰਮ ਹੈ ਜਿਹੜਾ ਹਨਾ, ਤੇ ਉਹ ਤੁਸੀਂ ਦੇਖ ਹੀ ਸਕਦੇ ਹੋ ਵੀ ਜਮਾਂ ਤਾਜ਼ਾ ਘਰ ਹੈ, ਕੋਈ ਐ ਨਹੀਂ ਕੋਈ ਪੁਰਾਣੀ ਕੋਠੀ ਵੇਚ ਰਹੇ ਆ ਹਨਾ ਵੀ ਕਿਵੇਂ ਆ। ਤੁਹਾਨੂੰ ਮੈਂ ਪ੍ਰੋਬਲਮ ਦੱਸ ਹੀ ਦਿੱਤੀ ਵੀ ਇਹਨਾਂ ਨੂੰ ਕੀ ਪ੍ਰੋਬਲਮ ਹੈ, ਕਿਹੜੇ ਕਰਕੇ ਇਹ ਵੇਚ ਰਹੇ ਨੇ। ਤੇ ਬਾਕੀ ਇਧਰੋਂ ਬਾਹਰੋਂ ਵੀ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੰਦਾ ਬਾਈ, ਤੁਸੀਂ ਚੈੱਕ ਕਰ ਲਓ। ਤੇ ਇਧਰ ਸਾਈਡ ਤੇ ਉੱਪਰ ਵੀ ਗੇਟ ਬਣਿਆ ਹੋਇਆ, ਖੇਤਾਂ ਵਾਲੇ ਪਾਸੇ ਗੇਟ ਬਣਿਆ ਹੋਇਆ, ਤੇ ਆ ਪਿੱਛੇ ਤੂੜੀ ਨੂੰ ਕਮਰੇ ਬਣੇ ਹੋਏ ਆ। ਤੇ ਜੇਕਰ ਤੁਸੀਂ ਪਸ਼ੂ ਵਗੈਰਾ ਰੱਖਣੇ ਤੇ ਪਿੱਛੇ ਵੀ ਆਪਦਾ ਸ਼ੈੱਡ ਵਗੈਰਾ ਪਾ ਕੇ ਰੱਖ ਸਕਦੇ ਹੋ ਬਾਈ ਪਸ਼ੂ। ਤੇ ਸਾਈਡ ਦੇ ਉੱਪਰ ਤੁਸੀਂ ਹਨਾ ਇੱਕ ਸਾਈਡ ਤੇ ਬਹੁਤ ਖੁੱਲ੍ਹਾ ਡੁੱਲਾ ਰਸਤਾ ਮਿਲ ਜੂ, ਇੱਕ ਪਾਸੇ ਆਪਾਂ ਥੋੜ੍ਹਾ ਰਸਤਾ ਛੱਡਿਆ ਹੋਇਆ, ਇੱਕ ਪਾਸੇ ਤੁਸੀਂ ਦੇਖੋ ਵੀ ਖੁੱਲ੍ਹਾ ਡੁੱਲਾ ਰਸਤਾ ਛੱਡਿਆ, ਯਾਨੀ ਕਿ ਪਿੱਛੇ ਆਉਣ 'ਚ ਕੋਈ ਪ੍ਰੋਬਲਮ ਨਹੀਂ। ਤੁਸੀਂ ਟਰੈਕਟਰ ਲਿਆਉਣਾ, ਗੱਡੀ ਲਿਆਉਣੀ ਹੈ, ਪਿੱਛੇ ਆਰਾਮ ਦੇ ਨਾਲ ਲਿਆਂਦਾ ਜਾ ਸਕਦਾ ਬਾਈ। ਤੇ ਸਾਹਮਣੇ ਫਰੰਟ ਗੇਟ ਨੂੰ ਜਮਾਂ ਸਿੱਧਾ ਰਸਤਾ ਤੇ ਸਾਈਡ ਦੇ ਉੱਪਰ ਤੁਹਾਨੂੰ ਪ੍ਰੋਪਰ ਦੇਖਣ ਨੂੰ ਮਿਲ ਜੂਗਾ। ਯਾਨੀ ਕਿ ਕੋਠੀ ਬਹੁਤ ਹੀ ਵਧੀਆ ਆਰਕੀਟੈਕਚਰ ਤੋਂ ਡਿਜ਼ਾਈਨ ਕਰਵਾ ਕੇ ਬਣਾਈ ਗਈ ਹੈ, ਕੋਈ ਇੱਦਾਂ ਨਹੀਂ ਕੋਈ ਨਾਰਮਲੀ ਬਣਾਤੀ ਚੀਜ਼। ਤੇ ਆਹ ਤੁਸੀਂ ਦੇਖੋ ਵੀ ਬਰਸਾਤਾਂ ਦੇ ਵਿੱਚ ਹਨਾ ਵੀ ਪਾਣੀ ਅੰਦਰ ਸ਼ੀਸ਼ਿਆਂ ਵਗੈਰਾ ਤੇ ਪੈਣ ਦਾ ਉਹ ਖਤਰਾ ਹੁੰਦਾ, ਤੇ ਉਹਦੇ ਉੱਪਰ ਵੀ ਇਹਨਾਂ ਨੇ ਛਤਾ ਕਰਿਆ ਹੋਇਆ, ਸੈਲਫਾਂ ਬਣਾਈਆਂ ਹੋਈਆਂ ਨੇ ਆ ਬਾਰੀਆਂ ਦੇ ਉੱਪਰ ਵੀ ਮੀਂਹ ਦਾ ਕੋਈ ਖਤਰਾ ਨਾ ਰਹੇ, ਤੇ ਉਹ ਵੀ ਚੈੱਕ ਕਰ ਸਕਦੇ ਹੋ। ਯਾਨੀ ਕਿ ਡਿਜ਼ਾਈਨ ਬਾਈ ਬਹੁਤ ਸੋਹਣਾ ਕਰਵਾਇਆ। ਜਦੋਂ ਇਹ ਘਰ ਪ੍ਰੋਪਰ ਤਿਆਰ ਹੋ ਜੂਗਾ ਤਾਂ ਇਹਦੀ ਲੁੱਕ ਆ ਜਿਹੜੀ ਬਾਈ ਜੀ ਬਹੁਤ ਜ਼ਿਆਦਾ ਸੋਹਣੀ ਬਣ ਕੇ ਆਊਗੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਤੁਸੀਂ ਬੈਕ ਸਾਈਡ ਦੇ ਉੱਪਰ ਤੁਸੀਂ ਚੈੱਕ ਕਰ ਲਓ ਬਾਈ, ਜਿਹੜੇ ਗੇਟ ਦਿੱਤੇ ਹੋਏ ਸੀ ਰਸੋਈ ਦੇ ਉਹ ਵੀ ਦੇਖੋ। ਤੇ ਹੁਣ ਤੁਹਾਨੂੰ ਆਪਾਂ ਹੋਰ ਵੀ ਜਿਹੜੀ ਰਹਿ ਗਈ ਚੀਜ਼ ਬਾਈ ਉਹ ਵੀ ਦਿਖਾ ਦਿੰਨੇ ਆ। ਤੇ ਪਿੰਡ ਮੈਂ ਦੱਸ ਹੀ ਦਿੱਤਾ ਸੀ ਬਾਈ ਜੀ। ਰੇਟ ਦੀ ਆਪਾਂ ਗੱਲ ਕਰ ਲੈਂਦੇ ਆ ਬਾਈ ਜੀ। ਇਹ ਦੋ ਕਨਾਲਾਂ ਜ਼ਮੀਨ ਹੈ ਜਿਹਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਨਾਲ ਹੀ ਇਹ ਦੋ ਕਨਾਲਾਂ ਜ਼ਮੀਨ ਦੇਣਗੇ ਬਾਈ ਜੀ ਜਿਹਦੇ ਵਿੱਚ ਕੋਠੀ ਬਣੀ ਹੋਈ ਹੈ। ਅਠਾਰਾਂ ਫੁੱਟੀ ਰੋਡ ਤੇ ਲੱਗਦਾ, ਪ੍ਰੋਪਰ ਘਰ ਤਿਆਰ ਹੈ, ਸਤਾਰਾਂ ਸੌ ਸਕੁਅਰ ਫੁੱਟ ਥੱਲੇ, ਅੱਠ ਸੌ ਸਕੁਅਰ ਫੁੱਟ ਉੱਤੇ ਬਾਈ ਜੀ, ਠੀਕ ਹੈ ਜੀ। ਤੇ ਜੇ ਗੱਲ ਕਰੀਏ ਰੇਟ ਦੀ ਤਾਂ ਮੌਕੇ ਤੇ ਜਿਹੜੀ ਡਿਮਾਂਡ ਹੈ ਬਾਈ ਜੀ ਉਹ ਇਕਾਨਵੇਂ ਲੱਖ ਰੁਪਏ ਦੀ ਡਿਮਾਂਡ ਹੈ, ਇਕਾਨਵੇਂ ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਹੈ ਬਾਈ। ਬਾਕੀ ਰੇਟ ਮਾੜਾ ਮੋਟਾ ਮੌਕੇ ਦੇ ਉੱਪਰ ਐਡਜਸਟਮੈਂਟ ਹੋ ਜੂਗਾ, ਉੱਤੇ ਥੱਲੇ ਜੋ ਵੀ ਉਹ ਮੌਕੇ ਤੇ ਤੁਸੀਂ ਦੇਖ ਸਕਦੇ ਹੋ। ਨੇੜੇ ਕੋਟਕਪੂਰਾ ਸ਼ਹਿਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਬਾਈ। ਤੇ ਆਹ ਤੁਸੀਂ ਦੇਖ ਲਓ ਬਾਈ ਜੀ, ਜਿਹੜਾ ਪੱਥਰ ਦਾ ਕੰਮ ਹੈ ਇਹਨਾਂ ਨੇ ਪੌੜੀਆਂ ਦੇ ਉੱਪਰ ਕਰਵਾਇਆ ਹੋਇਆ, ਤੇ ਉੱਪਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਉੱਪਰ ਵੀ ਬਹੁਤ ਖੁੱਲੇ ਡੁੱਲੀ ਹੈ ਨਾ ਵੀ ਇਹਨਾਂ ਨੇ ਛਤਾ ਕਰਿਆ ਹੋਇਆ, ਕਮਰੇ ਵਗੈਰਾ ਉੱਪਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਉੱਪਰ ਵੀ ਸਾਰਾ ਕੰਮ ਮੁਕੰਮਲ ਹੀ ਹੈ ਬਾਈ, ਟਾਇਲ ਦਾ ਕੰਮ, ਜੋੜੀਆਂ ਦਾ ਕੰਮ ਉੱਪਰ ਵੀ ਇਹਨਾਂ ਨੇ ਮੁਕੰਮਲ ਕਰਵਾਇਆ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਇਹ ਸਿਟਿੰਗ ਏਰੀਆ ਦੇਖਣ ਨੂੰ ਮਿਲ ਜੂਗਾ ਜਿੱਥੇ ਤੁਸੀਂ ਆਪਦਾ ਹਨਾ ਬਹਿ ਸਕਦੇ ਹੋ। ਇੱਥੋਂ ਤੁਹਾਨੂੰ ਵਿਊ ਆ ਜਿਹੜਾ ਉਹ ਫਰੰਟ ਦਾ ਵਿਊ ਦੇਖਣ ਨੂੰ ਮਿਲ ਜੂ, ਸੜਕ ਦਾ ਸਾਰਾ ਵਿਊ ਇੱਥੋਂ ਤੁਹਾਨੂੰ ਬੈਠ ਕੇ ਆ ਸਕਦਾ। ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਇੱਥੋਂ ਬਾਈ ਕਿੰਨਾ ਖੁੱਲ੍ਹਾ ਡੁੱਲਾ ਤੁਹਾਨੂੰ ਵਿਹੜਾ ਦੇਖਣ ਨੂੰ ਮਿਲ ਜੂਗਾ ਜੀ। ਉੱਪਰ ਵੀ ਤੁਹਾਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਤੁਸੀਂ ਉੱਪਰ ਵੀ ਬੈੱਡਰੂਮ ਮਿਲ ਜਾਣਗੇ ਜੀ, ਨੀਚੇ ਵੀ ਬੈੱਡਰੂਮ ਮਿਲ ਜਾਣਗੇ। ਯਾਨੀ ਕਿ ਸਪੇਸ ਬਾਈ ਜੀ, ਸਪੇਸ ਦੀ ਕੋਈ ਕਮੀ ਨਹੀਂ ਹੈਗੀ ਘਰ ਦੇ ਵਿੱਚ, ਖੁੱਲ੍ਹਾ ਡੁੱਲਾ ਤੁਹਾਨੂੰ ਸਪੇਸ ਦੇਖਣ ਨੂੰ ਮਿਲ ਜੂਗਾ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਬਾਈ ਜੀ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿਹੜੇ ਏਰੀਏ ਦੀ ਕੋਠੀ ਚਾਹੀਦੀ ਹੈ, ਪੰਜਾਬ, ਹਰਿਆਣਾ, ਹਿਮਾਚਲ ਕਿਤੋਂ ਵੀ ਤੁਹਾਨੂੰ ਜੇਕਰ ਕੋਈ ਕੋਠੀ ਚਾਹੀਦੀ ਹੈ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਗਲੀ ਵੀਡੀਓ 'ਚ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਅਸੀਂ ਕੋਠੀ ਲੈ ਕੇ ਹਾਜ਼ਰ ਹੋਵਾਂਗੇ। ਪੱਥਰ ਵਾਲੀ ਬਾਈ ਜਾਲੀ ਲੱਗੀ ਹੋਈ ਹੈ, ਤੁਸੀਂ ਆਹ ਚੈੱਕ ਕਰ ਸਕਦੇ ਹੋ। ਸਾਰੀ ਕੋਠੀ ਤੇ ਜਿਹੜੀ ਕਲਾਸੀਕਲ ਲੁੱਕ ਹੈ ਉਹ ਬਣਾਈ ਹੋਈ ਹੈ। ਤੇ ਆਹ ਵਿਊ ਦੇਖ ਲਓ ਬਾਈ, ਥੱਲੋਂ ਦੇ ਆਹ ਪੌਦੇ ਵਗੈਰਾ ਲੱਗੇ ਹੋਏ ਨੇ, ਜਦੋਂ ਇਹ ਵੱਡੇ ਹੋ ਜਾਣਗੇ ਤਾਂ ਹੋਰ ਵੀ ਜ਼ਿਆਦਾ ਜਿਹੜਾ ਵਿਊ ਆ ਉਹ ਸੋਹਣਾ ਬਣ ਕੇ ਆਊਗਾ। ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ ਬਾਹਰ ਦਾ ਏਰੀਆ ਬਾਈ, ਸਿਟਿੰਗ ਵਗੈਰਾ ਨੂੰ ਬਹੁਤ ਸੋਹਣਾ ਏਰੀਆ ਇਹ, ਖੁੱਲਾ ਡੁੱਲਾ। ਤੇ ਆਹ ਤੁਸੀਂ ਦੇਖੋ ਵੀ ਉੱਪਰਲੀ ਸਾਈਡ ਵੀ ਇਹਨਾਂ ਨੇ ਪੋਰਚ ਵਗੈਰਾ ਬਣਾਏ ਹੋਏ ਨੇ ਤੇ ਉੱਪਰ ਵੀ ਜਿਹੜਾ ਤੀਸਰੀ ਮੰਜ਼ਿਲ ਦੇ ਉੱਪਰ ਇਹਨਾਂ ਨੇ ਟੈਂਕੀਆਂ ਵਗੈਰਾ ਉਹ ਵੀ ਕਵਰ ਕੀਤੀਆਂ ਹੋਈਆਂ ਨੇ। ਤੇ ਇੱਥੇ ਹਜੇ ਤੁਸੀਂ ਦੇਖੋ ਵੀ ਆਹ ਪੱਥਰ ਵਗੈਰਾ ਜੋ ਵੀ ਲਾਉਣਾ, ਟਾਇਲ ਵਗੈਰਾ ਹਨਾ, ਤੇ ਇੱਕ ਵਾਰੀ ਇਹਨਾਂ ਨੇ ਨਾਰਮਲ ਟਾਇਲ ਲਗਾ ਕੇ ਮਸਾਲਾ ਵਗੈਰਾ ਪਾ ਰੱਖਿਆ ਤੇ ਉਹ ਤੁਸੀਂ ਆਪਦੇ ਅਕੋਰਡਿੰਗ ਹਨਾ ਤੇ ਜੋ ਵੀ ਕਰਾਉਣਾ ਚਾਹੁੰਦੇ ਹੋ ਕੰਮ ਕਰਵਾ ਸਕਦੇ ਹੋ। ਬਾਕੀ ਕੋਠੀ ਕਿਸ ਤਰ੍ਹਾਂ ਦੀ ਲੱਗੀ ਬਾਈ ਜੀ, ਇਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਪਾਣੀ ਦੇ ਪੁਆਇੰਟ ਵਗੈਰਾ ਉੱਪਰ ਵੀ ਇਹਨਾਂ ਨੇ ਪ੍ਰੋਪਰ ਦੇ ਰੱਖੇ ਨੇ ਤੇ ਆ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਉੱਪਰ ਵੀ ਕਿੰਨਾ ਖੁੱਲਾ ਡੁੱਲਾ ਸਪੇਸ ਬਣਾਇਆ ਹੋਇਆ ਤੇ ਬਹੁਤ ਹੀ ਜ਼ਿਆਦਾ ਘੈਂਟ ਲੱਗਦਾ। ਠੀਕ ਹੈ ਜੀ, ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਕਮੈਂਟਾਂ ਵਿੱਚ ਦੱਸਦੇ ਰਹੋ ਬਾਈ ਕਿਹੜੀ ਲੋਕੇਸ਼ਨ ਦੀ ਸਸਤੇ ਤੋਂ ਸਸਤਾ ਘਰ ਵੀ ਆਪਣੇ ਕੋਲ ਅਵੇਲੇਬਲ ਹੈ ਬਾਈ ਜੀ। ਮਹਿੰਗੇ ਤੋਂ ਮਹਿੰਗੇ ਘਰਾਂ ਦੀਆਂ ਵੀਡੀਓ ਵੀ ਤੁਸੀਂ ਹਨਾ ਲੋਕੇਸ਼ਨ ਦੇ ਵਾਈਜ਼ ਵੀ ਤੁਸੀਂ ਦੱਸ ਸਕਦੇ ਹੋ, ਪੈਸਿਆਂ ਦੇ ਨਾਲ ਵੀ ਦੱਸ ਦਿਓ ਵੀ ਤੁਸੀਂ ਕਿੰਨੇ ਕੁ ਪੈਸੇ ਲਾਉਣੇ ਆ, ਕਿਹੜੀ ਲੋਕੇਸ਼ਨ ਤੇ ਘਰ ਦੇਖਣਾ, ਹਰ ਤਰ੍ਹਾਂ ਦੀ ਆਪਣੇ ਕੋਲ ਵੀਡੀਓ ਅਵੇਲੇਬਲ ਹੈ। ਤੇ ਕਮੈਂਟਾਂ ਜ਼ਰੂਰ ਦੱਸਿਓ ਬਾਈ, ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋਵਾਂਗੇ। ਤੇ ਅੱਜ ਦੀ ਵੀਡੀਓ ਸਿਰਫ ਇੰਨੇ ਜੀ, ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਘੈਂਟ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ।